ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੀਆਂ ਸਾਡੀਆਂ ਵਾਟਰ ਬਾਡੀਜ਼ ਨੇ, ਨਹਿਰਾਂ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਪ੍ਰਦੂਸ਼ਿਤ ਨਾ ਕੀਤਾ ਜਾਏ, ਉਹਨਾਂ ਨੂੰ ਸਾਫ਼ ਸੁਥਰਾ ਰੱਖਿਆ ਜਾਵੇ।
ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੇਸ਼ ਦਾ ਸਭ ਤੋਂ ਵੱਡਾ ਸਫਾਈ ਅਭਿਆਨ, ਜੋ ਕਿ ਅੰਮ੍ਰਿਤਸਰ ਦੇ ਵਿੱਚ ਚੱਲਦਾ ਨਜ਼ਰ ਆ ਰਿਹਾ ਹੈ। ਤਾਂ ਉਹ ਸਫਾਈ ਅਭਿਆਨ ਤਾਰਾਂ ਵਾਲੇ ਪੁਲ ਵਾਲੀ ਜਿਹੜੀ ਇੱਕ ਨਹਿਰ ਹੈ, ਜਿਸ ਦੀ ਕਿ ਧਾਰਮਿਕ ਮਰਿਆਦਾ ਵੀ ਮੰਨੀ ਜਾਂਦੀ ਹੈ, ਕਿਹਾ ਜਾਂਦਾ ਹੈ ਕਿ ਕਈ ਤੀਰਥ ਦੇ ਨਾਲ ਇਹ ਜਿਹੜੀ ਹੈ ਨਹਿਰ ਜੁੜਦੀ ਹੈ, ਉੱਥੇ ਜਿਹੜੀ ਹੈ ਸਫਾਈ ਦਾ ਕੰਮ ਕੀਤਾ ਜਾ ਰਿਹਾ ਹੈ। ਤੇ ਕੱਲ ਗ੍ਰੇਟ ਪੰਜਾਬ ਟੀਵੀ ਵੱਲੋਂ ਇਹ ਖਬਰ ਨਸ਼ਰ ਕੀਤੀ ਗਈ ਸੀ ਕਿ ਨਹਿਰ ਦੇ ਵਿੱਚ ਗੰਦਗੀ ਹੈ, ਤਾਂ ਲੋਕ ਇੱਥੇ ਅੰਧ ਵਿਸ਼ਵਾਸ ਦੇ ਨਾਲ ਗੰਦਗੀ ਫੈਲਾਉਂਦੇ ਨੇ, ਕੁਝ ਲੋਕ ਕੂੜਾ ਵੀ ਸੁੱਟਦੇ ਨੇ। ਤੇ ਅੱਜ ਇੱਕ ਅਲੱਗ ਤਸਵੀਰ ਹੈ, ਜਿੱਥੇ ਕਿ ਕੱਲ ਇੱਕ ਜਥੇਬੰਦੀ ਵੱਲੋਂ ਸਫਾਈ ਕੀਤੀ ਜਾ ਰਹੀ ਸੀ ਤੇ ਅੱਜ ਹਜ਼ਾਰਾਂ ਲੋਕ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਣੀ ਟੀਵੀ ਸਕਰੀਨ ਦੇ ਉੱਤੇ ਜਿਹੜੇ ਕਿ ਇਸ ਨਹਿਰ ਦੇ ਵਿੱਚੋਂ ਗੰਦਗੀ ਨੂੰ ਸਾਫ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖੋ ਕਿ ਨਹਿਰ ਦੇ ਵਿੱਚ ਤਕਰੀਬਨ 10 ਫੀਟ ਦਾ ਜਿਹੜਾ ਹੈ ਕੂੜਾ ਜਿਹੜਾ ਇਹਦੇ ਵਿੱਚ ਆ ਚੁੱਕਾ ਹੈ ਔਰ ਇਸ ਦੇ ਵਿੱਚ ਕਈ ਮਵੇਸ਼ੀ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਸੁੱਟੇ ਜਾਂਦੇ ਨੇ। ਔਰ ਇਹ ਨਹਿਰ ਉਹ ਨਹਿਰ ਹੈ ਜਿਹੜੀ ਕਿ ਅਗਰ ਗੱਲ ਕਰੀਏ ਤਾਂ ਧਾਰਮਿਕ ਦ੍ਰਿਸ਼ਟੀ ਦੇ ਨਾਲ ਵੀ ਇਸ ਦੀ ਕਾਫੀ ਇੰਪੋਰਟੈਂਸ ਮੰਨੀ ਜਾਂਦੀ ਹੈ। ਤਾਂ ਤਾਰਾਂ ਵਾਲੇ ਪੁਲ ਵਾਲੀ ਨਹਿਰ ਜੋ ਹੈ, ਉਸ ਨਹਿਰ ਦੇ ਹਾਲਾਤ ਕੀ ਬਣ ਚੁੱਕੇ ਨੇ, ਤੁਸੀਂ ਆਪਣੀ ਟੀਵੀ ਸਕਰੀਨ ਤੇ ਇਸ ਵੇਲੇ ਦੇਖ ਰਹੇ ਹੋ। ਲੇਕਿਨ ਇਸ ਦੀ ਸਫਾਈ ਵਾਸਤੇ ਅੱਜ ਅਭਿਆਨ ਚਲਾਇਆ ਗਿਆ। ਤੁਸੀਂ ਦੇਖੋ ਕਿ ਇਹਦੇ ਵਿੱਚੋਂ ਕੂੜਾ ਕਰਕਟ ਇਕੱਠਾ ਕੀਤਾ ਜਾ ਰਿਹਾ ਔਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਅਲੱਗ-ਅਲੱਗ ਕੀਤਾ ਜਾ ਰਿਹਾ, ਲੇਕਿਨ 10 ਤੋਂ 15 ਫੁੱਟ ਜਿਹੜਾ ਹੈ ਇਸ ਨਹਿਰ ਦੇ ਵਿੱਚ ਕੂੜਾ ਜਿਹੜਾ ਜੰਮ ਚੁੱਕਾ ਨੇ। ਤੇ ਔਰ ਇਸ ਦੇ ਵਿੱਚ ਸਾਡੇ ਨਾਲ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਸ ਦਾ ਕੋਈ ਹੱਲ ਕੱਢਿਆ ਜਾਵੇ। ਸੰਸਥਾ ਦੇ ਲੋਕ ਵੀ ਨੇ, ਤਾਂ ਕਿਵੇਂ ਇਸ ਦੀ ਸ਼ੁਰੂਆਤ ਕੀਤੀ, ਸਾਡੇ ਨਾਲ ਲੋਕ ਮੌਜੂਦ ਨੇ। ਸਰ, ਕਿਵੇਂ ਮਨ ਚ ਆਇਆ ਕਿ ਇਸ ਨੂੰ ਸ਼ੁਰੂ ਕਰਨਾ ਚਾਹੀਦਾ?
ਸਤਿਗੁਰੂ ਮਾਤਾ ਸੁਦੀਕਸ਼ਾ ਸਵਿੰਦਰ ਹਰਦੇਵ ਜੀ ਦੀ ਛਤਰ ਛਾਇਆ ਹੇਠ ਅੱਜ ਸੰਗਤਾਂ ਨੂੰ ਐਸਾ ਆਦੇਸ਼ ਪ੍ਰਾਪਤ ਹੋਇਆ ਕਿ 25 ਫਰਵਰੀ ਇਹ ਜੋ ਦਿਨ ਸੁਨਿਸ਼ਚਿਤ ਕੀਤਾ ਗਿਆ, ਜਿਸ ਦੇ ਵਿੱਚ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ 1500 ਸਥਾਨ, ਜਿਸ ਦੇ ਵਿੱਚ 900 ਸ਼ਹਿਰ ਦੇ ਵਿੱਚ ਇਹ ਸਵੱਛ ਜਲ ਸਵੱਛ ਮਨ ਦਾ ਜੋ ਥੀਮ ਲੈ ਕੇ ਇਹ ਸਤਸੰਗ ਹੁਕਮ ਹੋਇਆ, ਜਿਸ ਦੇ ਵਿੱਚ ਭੈਣਾਂ, ਭਰਾ, ਬੱਚੇ ਰਲ ਮਿਲ ਕੇ ਇਹ ਸੇਵਾ ਨੂੰ ਨਿਭਾ ਰਹੇ ਹਨ।
ਇਹ ਕਿੱਥੇ ਸੇਵਾ ਕੀਤੀ ਜਾ ਰਹੀ ਹੈ ਇਸ ਵੇਲੇ?
ਇਹ ਵੱਖ-ਵੱਖ ਅੰਮ੍ਰਿਤਸਰ ਦੇ ਜੋ ਸਪੋਟ ਤਿਆਰ ਕੀਤੇ ਗਏ ਨੇ, ਜਿਸ ਦੇ ਵਿੱਚ ਪ੍ਰੈਜ਼ੈਂਟ ਸਪੋਟ ਤੇ ਅਲੱਗ ਸਪੋਟ ਵੀ ਤਿਆਰ ਕੀਤੇ ਗਏ ਹਨ। ਉੱਥੇ ਪੂਰੇ ਦੇਸ਼ ਦੇ ਵਿੱਚ ਇਹ ਵੱਖ-ਵੱਖ ਸਪੋਟਾਂ ਦੇ ਵਿੱਚ 1500 ਜਿਹੜੇ ਸਥਾਨ ਹਨ, ਇੱਥੇ ਸੇਵਾ ਕੀਤੀ ਜਾ ਰਹੀ ਹੈ।
ਇੱਥੇ ਇਸ ਵੇਲੇ ਕੀ ਕੀਤਾ ਜਾ ਰਿਹਾ ਸੀ? ਦੇਖ ਸਕਦੇ ਹੋ ਬਹੁਤ ਜ਼ਿਆਦਾ ਕੂੜਾ ਇੱਥੇ ਹੈ।
ਇਹ ਇਸ ਦੇ ਪਿੱਛੇ ਇੱਕੋ ਭਾਵ ਹੈ, ਸਾਡੇ ਸਤਿਗੁਰੂ ਮਾਤਾ ਜੀ ਫਰਮਾਉਂਦੇ ਹਨ ਕਿ ਜਿੱਥੇ ਸਵੱਛ ਜਲ ਹੈ, ਉੱਥੇ ਹੀ ਸਵੱਛ ਮਨ ਹੈ।
ਸਵੱਛ ਜਲ ਤੋਂ ਭਾਵ ਹੈ ਕਿ ਜਿੱਥੇ ਇਹ ਜਲ ਤੋਂ ਵਾਤਾਵਰਨ ਦੂਸ਼ਿਤ ਕਰ ਰਿਹਾ। ਸਾਡੇ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਕਹਿੰਦੇ ਹੁੰਦੇ ਸਨ, ਕਹਿੰਦੇ ਪ੍ਰਦੂਸ਼ਣ ਅੰਦਰ ਹੈ ਜਾਂ ਬਾਹਰ ਹੈ, ਦੋਨੋਂ ਹੀ ਖਤਰਨਾਕ ਹਨ, ਹਾਨੀਕਾਰਕ ਹਨ। ਉਸੇ ਤਰ੍ਹਾਂ ਇਹ ਜਲ ਦੀ ਸਵੱਛਤਾ ਨੂੰ ਖਰਾਬ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਇਹ ਨਿਰੰਕਾਰੀ ਮਿਸ਼ਨ ਤੇ ਇਹ ਆਪ ਜੀ ਦੇ ਭਗਤ ਮਹਾਤਮਾ ਇਸ ਪਰੰਪਰਾ ਦੇ ਅਨੁਸਾਰ, ਇਸ ਹੁਕਮ ਦੇ ਅਨੁਸਾਰ, ਇਸ ਸਵੱਛਤਾ ਜਲ ਨੂੰ ਬਚਾਉਣ ਦੇ ਲਈ, ਇਸ ਦੀ ਸਵੱਛਤਾ ਦੇ ਲਈ ਇਹ ਪ੍ਰਯਾਸ ਕਰ ਰਹੇ ਹਨ।
ਪਰ ਇਹ ਸਰ ਇੱਕ ਦਿਨ ਦਾ ਕੰਮ ਨਹੀਂ ਹੈ, ਬਹੁਤ ਜ਼ਿਆਦਾ ਕੂੜਾ ਹੈ। ਇਹ ਕਹਿਣਾ ਸੌਖਾ ਨਹੀਂ ਹੈ, ਮਤਲਬ ਇਹ ਬਹੁਤ ਈਜ਼ੀਲੀ ਬੰਦਾ ਕਹਿ ਤੇ ਦਿੰਦਾ ਕਿ ਇਹ ਹੋ ਜਾਏਗਾ, ਲੇਕਿਨ ਹੋਏਗਾ ਨਹੀਂ।
ਦੇਸ਼ ਕਾਲ ਤੇ ਸਮੇਂ ਮੁਤਾਬਕ ਸਤਿਗੁਰੂ ਜਿਵੇਂ ਚਲਾਉਂਦਾ ਹੈ, ਜਿਸ ਤਰ੍ਹਾਂ ਦਾ ਵੀ ਸਾਨੂੰ ਪਿੱਛੇ ਅੱਗੇ ਹੁਕਮ ਆਏਗਾ, ਸਾਨੂੰ ਹੁਕਮ ਆਏਗਾ ਰਾਤ
ਨਹਿਰ ਕਲੀਨ ਕਰੋਗੇ ਕਿ ਇੱਕ ਦਿਨ ਵਾਸਤੇ ਹੀ ਸੀਮਿਤ ਰਹੇਗਾ?
ਗੁਰਸਿੱਖ ਹਮੇਸ਼ਾ ਜਿਹੜਾ ਹੁਕਮ ਦਾ ਪੱਕਾ ਹੁੰਦਾ ਹੈ, ਹੁਕਮ ਦਾ ਨਿਆਈ ਹੁੰਦਾ ਹੈ। ਸਾਨੂੰ ਹੁਕਮ ਆ ਗਿਆ ਕਿ ਰਾਤ ਨੂੰ ਵੀ ਸੇਵਾ ਕਰਨੀ ਹੈ, ਅਸੀਂ ਰਾਤ ਨੂੰ ਵੀ ਤਿਆਰ ਹਾਂ। ਨਿਰੰਕਾਰੀ ਮਿਸ਼ਨ ਦਾ ਬੱਚਾ ਬੱਚਾ ਰਾਤ ਨੂੰ ਵੀ ਤਿਆਰ ਹੈ। ਸਾਨੂੰ ਦਿਨ ਦਾ ਹੁਕਮ ਆ ਗਿਆ, ਅਸੀਂ ਦਿਨ ਨੂੰ ਵੀ ਤਿਆਰ ਹਾਂ। ਅਸੀਂ ਹੁਕਮ ਦੇ ਬੱਝੇ ਹਾਂ। ਇਹ ਕਾਫੀ ਅਨੁਯਾਈ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਪੂਰੇ ਦੇਸ਼ ਦੇ ਵਿੱਚ 1500 ਸਥਾਨਾਂ ਦੇ ਵਿੱਚ ਇਸ ਪਰੰਪਰਾ ਨੂੰ ਚਲਾਇਆ ਜਾ ਰਿਹਾ ਹੈ।
ਬਿਲਕੁਲ, ਸਾਡੇ ਨਾਲ ਅਧਿਕਾਰੀ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤੇ ਜੋ ਹਾਲਾਤ ਅਸੀਂ ਦੇਖ ਰਹੇ ਹਾਂ, ਤੁਸੀਂ ਇੱਕ ਆਫੀਸਰ ਜੇ, ਕੀ ਕਹਿਣਾ ਚਾਹੋਗੇ? ਇਹ ਜੋ ਹਾਲਾਤ ਨਜ਼ਰ ਆ ਰਹੇ ਨੇ, ਕਿਆ ਇਹ ਉਸ ਸੂਬੇ ਦੇ ਹਾਲਾਤ ਨੇ ਜਿੱਥੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵੀ ਕਿਹਾ ਜਾਂਦਾ?
ਦੇਖੋ, ਜਿਹੜਾ ਸਫਾਈ ਦਾ ਜਿੱਥੋਂ ਤੱਕ ਸੰਬੰਧ ਹੈਗਾ, ਸੋ ਭਾਰਤ ਸਰਕਾਰ ਵੱਲੋਂ ਵੀ ਤੇ ਪੰਜਾਬ ਸਰਕਾਰ ਵੱਲੋਂ ਵੀ ਸਵੱਛ ਭਾਰਤ ਮਿਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ। ਉਹਦੇ ਤਹਿਤ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਜਿਹੜੇ ਲਗਾਤਾਰ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ, ਸਾਡੇ ਮਾਨਯੋਗ ਕਮਿਸ਼ਨਰ ਸਰਦਾਰ ਹਰਪ੍ਰੀਤ ਸਿੰਘ ਆਈਏਐਸ, ਉਹਨਾਂ ਦੀ ਅਗਵਾਈ ਹੇਠ ਜਿਹੜੇ ਹੈਗੇ ਆ, ਅਸੀਂ ਲਗਾਤਾਰ ਸਫਾਈ ਦੇ ਜਿਹੜੇ ਆ ਕੈਂਪ ਲਗਾਉਂਦੇ ਰਹਿੰਦੇ ਆ। ਤੇ ਅੱਜ ਜਿਹੜਾ ਇੱਕ ਵਿਸ਼ੇਸ਼ ਜਿਹੜਾ ਸਫਾਈ ਦਾ ਜਿਹੜਾ ਅਭਿਆਨ ਹੈ, ਇਹ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਕੀਤਾ ਗਿਆ। ਇਹ ਜਿਹੜਾ ਹੈਗਾ ਪੂਰੇ ਇਹਨਾਂ ਦੀ ਸੰਸਥਾ ਵੱਲੋਂ ਪੂਰੇ ਭਾਰਤ ਵਰਸ਼ ਵਿੱਚ ਕੀਤਾ ਜਾ ਰਿਹਾ ਤੇ ਇੱਥੇ ਅੰਮ੍ਰਿਤਸਰ ਦੇ ਵਿੱਚ ਵੀ ਕਾਫੀ ਵੱਡੇ ਪੱਧਰ ਦੇ ਵਿੱਚ ਇਹਨਾਂ ਨੇ ਜਿਹੜਾ ਇਹ ਕੀਤਾ ਜਾ ਰਿਹਾ। ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਹਮੇਸ਼ਾ ਹੀ ਨਗਰ ਨਿਗਮ ਨਾਲ ਮਿਲ ਕੇ ਜਿਹੜਾ ਹੈਗਾ ਸਮੇਂ-ਸਮੇਂ ਤੇ ਜਿਹੜੇ ਹੈਗੇ ਨੇ
ਪਰ ਸਰ, ਸਫਾਈ ਮੇਰਾ ਸਵਾਲ ਹੈ, ਮੈਂ ਉਹਨਾਂ ਦੀ ਭਾਵਨਾਵਾਂ ਨਾਲ ਕਦਰ ਕਰਦਾ, ਲੇਕਿਨ ਇਸ ਵੇਲੇ ਜੋ ਹਾਲਾਤ ਅਸੀਂ ਦੇਖ ਰਹੇ ਹਾਂ ਆਪਣੀ ਟੀਵੀ ਸਕਰੀਨ ਤੇ, ਕਿ ਤੁਸੀਂ ਦੇਖੋ ਕਿ ਤਕਰੀਬਨ 10 ਫੁੱਟ ਤੱਕਣ ਦਾ ਕੂੜਾ ਨਜ਼ਰ ਆ ਰਿਹਾ ਹੈ ਔਰ ਇਹ ਕੂੜਾ ਕਿਵੇਂ ਹੱਲ ਹੋਏਗਾ? ਕਿ ਫਿਰ ਮੈਂ ਗੱਲ ਕਰ ਰਿਹਾ ਕਿ ਆਖਿਰਕਾਰ ਪ੍ਰਦੂਸ਼ਣ ਨੂੰ ਹਟਾਉਣਾ, ਉਹਦੀ ਗੱਲ ਸਾਰੇ ਹੀ ਕਰਦੇ ਨੇ, ਪਰ ਜ਼ਮੀਨੀ ਪੱਧਰ ਤੇ ਹਕੀਕਤ ਇਹ ਹੈ ਕਿ ਕੂੜਾ ਹੀ ਬਹੁਤ ਜ਼ਿਆਦਾ ਹੈ।
ਦੇਖੋ, ਜਿਸ ਤਰ੍ਹਾਂ ਤੁਸੀਂ ਵੀ ਕਿਹਾ ਹੈਗਾ ਕਿ ਇਹ ਇੱਕ ਦਿਨ ਦਾ ਕੰਮ ਨਹੀਂ ਹੈਗਾ, ਜਿੱਥੇ ਇਹਦੇ ਵਿੱਚ ਜਿਹੜਾ ਰੋਜ਼ਾਨਾ ਰੈਗੂਲਰ ਤੌਰ ਤੇ ਲੋੜ ਹੈਗੀ ਹੈ। ਬਾਕੀ ਇਹਦੇ ਵਿੱਚ ਕਿਉਂਕਿ ਨਹਿਰ ਦਾ ਪਾਣੀ ਵੀ ਰੈਗੂਲਰ ਆਉਂਦਾ, ਇਸ ਕਰਕੇ ਸਫਾਈ ਨਹੀਂ ਹੁੰਦੀ ਹੈ। ਮੈਨੂੰ ਜਿਹੜਾ ਹੈਗਾ ਮਿਸ਼ਨ ਦੇ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਉਹ ਰੈਗੂਲਰ ਤੌਰ ਤੇ ਸਫਾਈ ਕਰਨੇ ਰੈਡੀ ਨੇ, ਪ੍ਰੋਵਾਈਡਡ ਕਿ ਜਿਹੜਾ ਪਾਣੀ ਦਾ ਜਿਹੜਾ ਫਲੋ ਰੋਕਿਆ ਜਾਏ। ਸੋ ਉਹ ਜਿਹੜਾ ਹੈਗਾ ਜੇਕਰ ਨਹਿਰੀ ਵਿਭਾਗ ਵੱਲੋਂ ਰੋਕਿਆ ਜਾਂਦਾ ਤਾਂ ਰੈਗੂਲਰ ਇਹ ਕੀਤੀ ਜਾਂਦੀ ਹੈ, ਸਫਾਈ ਕੀਤੀ ਜਾ ਸਕਦੀ। ਇਸ ਦੇ ਨਾਲ ਨਾਲ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੀਆਂ ਸਾਡੀਆਂ ਵਾਟਰ ਬਾਡੀਜ਼ ਨੇ, ਨਹਿਰਾਂ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਪ੍ਰਦੂਸ਼ਿਤ ਨਾ ਕੀਤਾ ਜਾਏ, ਉਹਨਾਂ ਨੂੰ ਸਾਫ਼ ਸੁਥਰਾ ਰੱਖਿਆ ਜਾਵੇ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਤਾਂ, ਲੇਕਿਨ ਫਿਲਹਾਲ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਕਿ ਕਿਸ ਤਰੀਕੇ ਦੇ ਨਾਲ ਇੱਥੇ ਹੋ ਰਿਹਾ ਹੈ। ਤਾਂ ਇਸੀ ਤੁਸੀਂ ਦੇਖੋ ਕਿ ਜਿਹੜਾ ਪੁਲ ਹੈ ਉਸ ਦੇ ਵਿੱਚ ਤਕਰੀਬਨ 15 ਤੋਂ 20 ਫੁੱਟ ਦਾ ਫਾਸਲਾ ਹੁੰਦਾ ਹੈ, ਜੋ ਕਿ ਇਸ ਵੇਲੇ ਨਾ ਦੇ ਬਰਾਬਰ ਰਹਿ ਚੁੱਕਾ ਹੈ, ਕਿਉਂਕਿ ਕੂੜੇ ਦੇ ਢੇਰ ਇੰਨੇ ਕੁ ਲੱਗ ਚੁੱਕੇ ਨੇ ਕਿ ਉੱਥੇ ਜਿਹੜਾ ਹੈ ਇਸ ਦਾ ਜਿਹੜਾ ਹੈ ਕਿ ਕੂੜਾ ਇੰਨਾ ਵੱਧਦਾ ਜਾ ਰਿਹਾ। ਸਰ, ਇੱਕ ਸਵਾਲ, ਇੱਕ ਅਸੀਂ ਚਾਹਾਂਗੇ ਕਿ ਤੁਸੀਂ ਲੋਕਾਂ ਨੂੰ ਅਪੀਲ ਕਰੋ, ਕਿਉਂਕਿ ਅਸੀਂ ਇਹ ਮੰਨਦੇ ਹਾਂ ਕਿ ਕੰਮ ਪ੍ਰਸ਼ਾਸਨ ਦਾ ਨਹੀਂ ਹੈ, ਕੂੜਾ ਪ੍ਰਸ਼ਾਸਨ ਨੇ ਨਹੀਂ ਸੁੱਟਿਆ, ਸੁੱਟਣ ਵਾਲੇ ਲੋਕ ਨੇ, ਲੋਕ ਸੁੱਟਦੇ ਨੇ, ਚਾਹੇ ਅਗਰ ਧਾਰਮਿਕ ਆਸਥਾ ਦੀ ਗੱਲ ਕੀਤੀ ਜਾਵੇ ਜਾਂ ਹੋਰ ਵੀ ਕਿਸੇ ਚੀਜ਼ ਦੀ ਗੱਲ ਕੀਤੀ ਜਾਵੇ। ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਔਰ ਇੱਥੇ ਨਾ ਸੁੱਟਣ ਤੇ ਇਹਦੇ ਵਾਸਤੇ ਇੰਤਜ਼ਾਮਾਤ ਕੀ ਕੀਤੇ ਜਾ ਰਹੇ ਆ?
ਦੇਖੋ, ਨਗਰ ਨਿਗਮ ਵੱਲੋਂ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਦੀ ਸਾਫ਼ ਸਫਾਈ ਲਈ ਲਗਾਤਾਰ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ, ਪਰ ਜਿਸ ਤਰ੍ਹਾਂ ਕਿਉਂਕਿ ਇਹ ਇੱਕ ਸਫਾਈ ਦਾ ਜਿਹੜਾ ਮੁੱਦਾ ਹੈ, ਇਕੱਲਾ ਨਗਰ ਨਿਗਮ ਵੱਲੋਂ ਨਹੀਂ ਕੀਤਾ ਜਾਣਾ ਹੈ। ਮੈਂ ਆਮ ਪਬਲਿਕ ਨੂੰ ਜਿਹੜਾ ਹੈਗਾ ਅੱਜ ਦੇ ਇਸ ਮੌਕੇ ਤੇ ਅਪੀਲ ਕਰਦਾ ਹਾਂ ਕਿ ਸਾਰੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਨਗਰ ਨਿਗਮ ਦਾ ਸਹਿਯੋਗ ਰੱਖਣ ਤੇ ਜਿੱਥੇ ਵੀ ਜਿਹੜਾ ਸਾਡੇ ਕੂੜੇ ਦੇ ਜਿਹੜੇ ਕੋਈ ਡਸਟਬਿਨ ਰੱਖੇ ਗਏ ਹੈ, ਕੇਵਲ ਉਹਨਾਂ ਹੀ ਜਿਹੜੇ ਨਿਰਧਾਰਿਤ ਸਥਾਨ ਨੇ ਉਹਨਾਂ ਦੇ ਉੱਤੇ ਹੀ ਕੂੜਾ ਸੁੱਟਿਆ ਜਾਵੇ, ਜਿਹੜਾ ਥਾਂ ਥਾਂ ਜਿਹੜਾ ਹੈਗਾ ਉਹ ਕੂੜੇ ਦੇ ਢੇਰ ਨਾ ਲਾਏ ਜਾਣ।
ਤੇ ਜਿਹੜੇ ਲੋਕ ਧਾਰਮਿਕ ਤੇ ਜਿਹੜੇ ਧਾਰਮਿਕ ਅੰਧ ਵਿਸ਼ਵਾਸ ਜਿਹੜਾ ਨਹਿਰਾਂ ਸੁੱਟਣ ਦਾ ਕੰਮ ਕੀਤਾ ਜਾਂਦਾ,
ਮੈਂ ਸਾਰਿਆਂ ਨੂੰ ਅਪੀਲ ਕਰ ਰਿਹਾ, ਜਿਸ ਤਰ੍ਹਾਂ ਮੈਂ ਪਹਿਲਾਂ ਅਪੀਲ ਕੀਤੀ ਹੈ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿੱਥੇ ਇਹ ਕੇਵਲ ਨਹਿਰ ਨਹੀਂ ਜਾਂ ਬਾਕੀ ਵੀ ਸਾਰੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ, ਜਗ੍ਹਾ ਹੈਗੀਆਂ, ਜਨਤਕ ਸੰਸਥਾਵਾਂ ਨੇ, ਉਹਨਾਂ ਸਾਰਿਆਂ ਤੇ ਜਿਹੜਾ ਸਾਫ਼ ਸਫਾਈ ਕਰਨ ਲਈ ਵੀ ਨਗਰ ਨਿਗਮ ਦਾ ਜਿਹੜਾ ਸਹਿਯੋਗ ਕੀਤਾ ਜਾਵੇ।
ਤੇ ਫੈਂਸਿੰਗ ਵਗੈਰਾ ਕੁਝ ਕਰੋਗੇ ਤੁਸੀਂ ਹੁਣ ਇੱਥੇ ਅਗਰ ਸਫਾਈ ਹੋ ਜਾਂਦੀ ਪੂਰੀ, ਕਿਉਂਕਿ ਭੂਰੀ ਵੱਲੇ ਵੱਲੋਂ ਵੀ ਕੰਮ ਕੀਤਾ ਜਾ ਰਿਹਾ ਹੈ?
ਦੇਖੋ, ਇਹਦੇ ਵਿੱਚ ਲਗਾਤਾਰ ਜਿਹੜੀ ਸ਼ਹਿਰ ਦੀ ਸੁੰਦਰੀਕਰਨ ਦੇ ਜਿਹੜੇ ਪ੍ਰੋਜੈਕਟ ਚੱਲਦੇ ਰਹਿੰਦੇ ਨੇ, ਇਸ ਦੇ ਪਿੱਛੇ ਵੀ ਕੀਤਾ ਹੈ, ਪਲੱਸ ਜਿਹੜਾ ਹੈਗਾ ਸਮਾਰਟ ਸਿਟੀ ਦੇ ਅੰਦਰ ਵੀ ਕਾਫੀ ਪ੍ਰੋਜੈਕਟ ਜਿਹੜੇ ਕੀਤੇ ਜਾ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਇੱਥੇ ਵੀ ਜਿਹੜਾ ਹੈਗਾ ਅੱਛਾ ਇਹਨੂੰ ਸਾਫ਼ ਸਫਾਈ ਲਈ ਪ੍ਰਬੰਧ ਜਿਹੜੇ ਆ ਉਹ ਕੀਤੇ ਜਾਣਗੇ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ ਕਿ ਸਾਫ਼ ਸਫਾਈ ਦੇ ਪ੍ਰਬੰਧ ਕੀਤੇ ਜਾਣਗੇ, ਲੇਕਿਨ ਨਹਿਰ ਦੇ ਹਾਲਾਤ ਤੁਹਾਨੂੰ ਇੱਕ ਵਾਰ ਅਸੀਂ ਫੇਰ ਸਾਂਝੇ ਕਰਨਾ ਚਾਹੁੰਦੇ ਹਾਂ। ਲਗਾਤਾਰ ਇਹ ਤਸਵੀਰ ਇਸ ਕਰਕੇ ਦੱਸ ਰਹੇ ਹਾਂ ਕਿਉਂਕਿ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ। ਅਗਰ ਗੱਲ ਕਰੀਏ, ਕਈ ਲੋਕ ਧਾਰਮਿਕ ਆਸਥਾ ਕਰਕੇ ਇੱਥੇ ਸਮਾਨ ਸੁੱਟ ਜਾਂਦੇ ਨੇ, ਤਾਂ ਕਈ ਲੋਕ ਜਿਹੜੇ ਨੇ ਕੂੜਾ ਤੱਕਰ ਇੱਥੇ ਸੁੱਟ ਜਾਂਦੇ ਨੇ। ਤੁਸੀਂ ਦੇਖੋ ਕਿ ਕੋਈ ਕੱਪੜੇ ਨੇ ਜਾਂ ਕੋਈ ਹੋਰ ਚੀਜ਼ਾਂ ਨੇ, ਉਹ ਵੀ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ। ਔਰ ਇਸ ਵੇਲੇ ਬਾਹਰ ਕੱਢਣ 'ਚ ਕਿੰਨੀ ਦਿੱਕਤ ਆ ਰਹੀ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਦੇ ਚੋਂ ਬਾਹਰ ਕੱਢਣਾ ਨਾਮੁਮਕਿਨ ਲੱਗ ਰਿਹਾ ਹੈ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕੂੜਾ ਬਿਲਕੁਲ ਜੰਮ ਚੁੱਕਾ ਹੈ, ਜੰਮਣ ਦੇ ਨਾਲ ਜਿਹੜੀ ਹੈ ਉਸ ਦਾ ਬਕਾਇਦਾ ਤੌਰ ਤੇ ਪਹਾੜ ਬਣ ਚੁੱਕਾ ਹੈ। ਤਾਂ ਇਹ ਪਹਾੜ ਜਿਹੜਾ ਕਿਸੇ ਹੋਰ ਜਗ੍ਹਾ ਦਾ ਨਹੀਂ ਬਲਕਿ ਨਹਿਰ ਦਾ ਹੈ। ਤਾਂ ਨਹਿਰ ਦੇ ਪਾਣੀ ਦੇ ਹਾਲਾਤ ਤੁਸੀਂ ਦੇਖ ਲਓ ਕਿ ਪਾਣੀ ਦਾ ਰੰਗ ਵੈਸੇ ਚਿੱਟਾ ਹੁੰਦਾ ਹੈ, ਲੇਕਿਨ ਕਿਹਾ ਜਾਂਦਾ ਹੈ ਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦਾ ਇਸ ਦਰਿਆ ਦਾ ਪਾਣੀ ਕਾਲਾ ਹੋ ਚੁੱਕਾ ਹੈ। ਤਾਂ ਇਹ ਕਾਲੇ ਪਾਣੀ ਦੀ ਤਸਵੀਰ ਹੈ। ਤਾਂ ਦੂਜੇ ਬੰਨੇ ਲੋਕ ਵੀ ਨੇ ਜਿਹੜੇ ਕੰਮ ਕਰ ਰਹੇ ਨੇ, ਸਲਾਮ ਵੀ ਆ ਉਹਨਾਂ ਲੋਕਾਂ ਨੂੰ, ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ, ਲੇਕਿਨ ਇਸ ਦਾ ਜ਼ਿੰਮੇਵਾਰ ਕੌਣ ਹੈ? ਇਸ ਦੇ ਜ਼ਿੰਮੇਵਾਰ ਉਹ ਲੋਕ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਜਿਹੜੇ ਕਿ ਨਹਿਰ ਦੇ ਵਿੱਚ ਕੂੜਾ ਸੁੱਟਦੇ ਨੇ। ਇਹ ਇਕੱਲੇ ਇੱਕ ਪ੍ਰਸ਼ਾਸਨ ਦਾ ਕੰਮ ਨਹੀਂ। ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਕ ਪਰਮਾਤਮਾ ਦੀ ਮੂਰਤੀ ਹੈ, ਤੁਸੀਂ ਦੇਖੋ ਕਿ ਇੱਥੇ ਰੱਖੀ ਗਈ ਹੈ। ਅਗਰ ਇਹ ਮੂਰਤੀ ਅਗਰ ਕਿਸੇ ਹੋਰ ਜਗ੍ਹਾ ਦੇ ਉੱਤੇ ਖੰਡਿਤ ਹੋ ਜਾਂਦੀ, ਇਹ ਮੂਰਤੀ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ, ਤੇ ਕਿਸੇ ਹੋਰ ਜਗ੍ਹਾ ਤੇ ਖੰਡਿਤ ਹੋ ਜਾਂਦੀ ਤਾਂ ਸ਼ਾਇਦ ਇਸ ਨੂੰ ਲੈ ਕੇ ਬਵਾਲ ਮਚ ਜਾਂਦਾ, ਲੇਕਿਨ ਇਸ ਵੇਲੇ ਇਸ ਮੂਰਤੀ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਕੇਅਰ ਟੇਕਿੰਗ ਨਹੀਂ ਕੀਤੀ ਜਾ ਰਹੀ। ਉਸ ਦੀ ਵੀ ਤਸਵੀਰ ਤੁਹਾਨੂੰ ਦਿਖਾਈ ਹੈ, ਲੇਕਿਨ ਸਾਫ਼ ਤੌਰ ਤੇ ਅਗਰ ਗੱਲ ਕੀਤੀ ਜਾਵੇ ਤਾਂ ਇਹ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨਹਿਰ ਦੇ ਨੇ।
ਤਾਂ ਤੁਸੀਂ ਦੇਖੋਗੇ ਕਿਵੇਂ ਲੋਕ ਹੱਥਾਂ ਨਾਲ ਕੂੜਾ ਕੱਢ ਰਹੇ ਨੇ, ਪਰ ਸ਼ਰਮ ਤੇ ਉਹਨਾਂ ਲੋਕਾਂ ਨੂੰ ਆਉਣੀ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੇ ਇਸ ਨਹਿਰ ਦੇ ਵਿੱਚ ਕੂੜਾ ਪਾਇਆ। ਤਾਂ ਉਸ ਦੀ ਤਸਵੀਰ ਤੁਹਾਨੂੰ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਇਸ ਨਹਿਰ ਨੂੰ ਗੰਦਾ ਕੀਤਾ ਗਿਆ, ਲੋਕਾਂ ਵੱਲੋਂ ਕੂੜੇ ਸੁੱਟੇ ਗਏ ਨੇ। ਤਾਂ ਉਸ ਦੀ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇੱਕ ਵਾਰ ਫਿਰ ਨਹਿਰ ਦੇ ਬਿਲਕੁਲ ਨੇੜਿਓਂ ਤੁਹਾਨੂੰ ਅਸੀਂ ਥੱਲੇ ਉਤਰ ਕੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਤਾਂ ਕਿਸ ਤਰ੍ਹਾਂ ਲੋਕ ਧਾਰਮਿਕ ਆਸਥਾ ਦੇ ਨਾਲ ਖਿਲਵਾੜ ਕਰਦੇ ਨੇ, ਉਸ ਦੀ ਵੀ ਤਸਵੀਰ ਹੈ। ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਅਗਰ ਇਹ ਮੂਰਤੀ ਅਗਰ ਕਿਤੇ ਹੋਰ ਜਗ੍ਹਾ ਤੇ ਪਈ ਹੁੰਦੀ ਇਸ ਤਰੀਕੇ ਦੇ ਨਾਲ, ਤਾਂ ਸ਼ਾਇਦ ਲੜਾਈ ਝਗੜੇ ਹੋਣ ਦੇ ਵੀ ਚਾਂਸ ਹੋ ਜਾਂਦੇ, ਲੇਕਿਨ ਇਸ ਮੂਰਤੀ ਨੂੰ ਇੱਥੇ ਜਿਹੜਾ ਹੈ ਰੱਖਿਆ ਗਿਆ ਹੈ। ਕਿਸੇ ਨੇ ਖੰਡਿਤ ਕੀਤੀ ਹੈ, ਲੇਕਿਨ ਇਸ ਮੂਰਤੀ ਦੀ ਇਸ ਵੇਲੇ ਸੁੱਧ ਲੈਣ ਵਾਲਾ ਕੋਈ ਨਹੀਂ ਹੈ। ਤਾਂ ਫਿਲਹਾਲ ਇੱਕ ਵਿਸਤ੍ਰਿਤ ਰਿਪੋਰਟ ਜਾਰੀ ਕੀਤੀ ਹੈ। ਕੱਲ ਗ੍ਰੇਟ ਪੰਜਾਬ ਟੀਵੀ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ, ਉਸ ਦੇ ਵਿੱਚ ਜਿਹੜਾ ਹੈ ਇਹ ਦਿਖਾਇਆ ਗਿਆ ਸੀ ਕਿ ਜਿਹੜਾ ਹੈ ਕਿ ਇੱਥੇ ਨਹਿਰ ਖਰਾਬ ਹੈ, ਤੇ ਉਹਦੇ ਅੱਜ ਦੇ ਹਾਲਾਤ ਕੀ ਨੇ ਉਹ ਵੀ ਤੁਹਾਨੂੰ ਦਿਖਾ ਰਹੇ। ਤੁਸੀਂ ਦੇਖੋ, ਇੱਕ ਵਾਰ ਫੇਰ ਫਲਾਈਓਵਰ ਦੱਸਦੇ ਆ ਕਿ ਜਿੱਥੋਂ ਪਾਣੀ ਪਾਸ ਆਊਟ ਹੁੰਦਾ ਹੈ, ਉਸ ਜਗ੍ਹਾ ਦਾ ਫਰਕ ਬਿਲਕੁਲ ਘੱਟ ਹੋ ਚੁੱਕਾ ਹੈ, ਕਿਉਂਕਿ ਬਿਲਕੁਲ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਅੰਦਾਜ਼ਨ ਮਹਿਜ 3 ਤੋਂ 4 ਫੁੱਟ ਰਹਿ ਚੁੱਕਾ ਹੈ, ਜਿਹੜਾ ਕਿ ਪਹਿਲੇ 20 ਫੁੱਟ ਸੀ। ਤਾਂ ਇਸ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਆ। ਉਮੀਦ ਕਰਦੇ ਹਾਂ ਕਿ ਲੋਕ ਇਸ ਤੋਂ ਜਿਹੜੇ ਨੇ ਉਹ ਸੀਖ ਲੈਣ, ਇਸ ਤਰ੍ਹਾਂ ਦੇ ਕਰਮ ਨਾ ਕਰਨ, ਇਸ ਤਰ੍ਹਾਂ ਦੀ ਚੀਜ਼ਾਂ ਨਾ ਕੀਤੀਆਂ ਜਾਣ, ਤਾਂ ਕਿ ਅਸੀਂ ਆਪਣੇ ਪਰਿਆਵਰਨ ਨੂੰ ਬਚਾ ਸਕੀਏ। ਤਾਂ ਪ੍ਰਦੂਸ਼ਣ ਦੀ ਸਭ ਤੋਂ ਗੰਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਵੇਂ ਲੋਕ ਪ੍ਰਦੂਸ਼ਣ ਫੈਲਾਉਂਦੇ ਨੇ, ਕਿਵੇਂ ਨਹਿਰਾਂ ਨੂੰ ਗੰਦਾ ਕੀਤਾ ਜਾਂਦਾ ਹੈ ਔਰ ਬਾਅਦ ਦੇ ਵਿੱਚ ਇਹੋ ਹੀ ਨਹਿਰਾਂ ਬੰਦ ਹੋ ਜਾਂਦੀਆਂ ਨੇ ਤਾਂ ਲੋਕ ਪਾਣੀ ਨੂੰ ਤਰਸਦੇ ਨੇ। ਤਾਂ ਉਹ ਪਾਣੀ ਜਿਸ ਨੂੰ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੁਨੇਹਾ ਜਿਹੜਾ ਹੈ ਉਹ ਗੁਰਬਾਣੀ 'ਚ ਦਿੱਤਾ ਗਿਆ ਹੈ। ਤਾਂ ਉਸ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਇੱਕ ਤਸਵੀਰ ਤੁਹਾਨੂੰ ਨਾਲ ਸਾਂਝੀ ਕੀਤੀ ਹੈ ਕਿ ਕਿਵੇਂ ਨਹਿਰਾਂ ਨੂੰ ਕੂੜੇ ਦਾ ਡੰਪ ਬਣਾਇਆ ਜਾ ਰਿਹਾ। ਕੱਲ ਵੀ ਸਾਡੇ ਵੱਲੋਂ ਮੁੱਦਾ ਚੁੱਕਿਆ ਗਿਆ ਸੀ, ਉਸ ਤੋਂ ਬਾਅਦ ਜਦ ਲੋਕ ਇਕੱਠੇ ਹੋਏ ਨੇ, ਉਮੀਦ ਕਰਦੇ ਹਾਂ ਕਿ ਹੋਰ ਵੀ ਲੋਕ ਇਕੱਠੇ ਹੋਣ ਤਾਂ ਕਿ ਇੱਕ ਵਾਰ ਇਹਦੀ ਸਫਾਈ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਲੋਕ ਇਸ ਜਗ੍ਹਾ ਤੇ ਉੱਤੇ ਕੂੜਾ ਕਰਕਟ ਨਾ ਸੁੱਟ ਸਕਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, ਗ੍ਰੇਟ ਪੰਜਾਬ ਟੀਵੀ, ਅੰਮ੍ਰਿਤਸਰ।